Three, two, one.
ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ YouTube channel Shokeen Sardar ਦੇ ਉੱਪਰ। ਮੈਂ ਮਨਦੀਪ ਸਿੰਘ ਅੱਜ ਪਹੁੰਚੇ ਸੀ ਜੀ ਪੰਜਾਬ ਦੀ ਸਭ ਤੋਂ ਪ੍ਰਸਿੱਧ ਘੋੜਿਆਂ ਦੀ ਮੰਡੀ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ। ਆਜੋ ਵੇਖਦੇ ਹਾਂ ਮੰਡੀ ਦੇ ਵਿੱਚ ਕਿਸ ਤਰ੍ਹਾਂ ਦੇ ਘੋੜੇ ਜਿਹੜੇ ਨੇ ਵਿਕਣ ਵਾਸਤੇ ਪਹੁੰਚੇ ਨੇ ਤੇ ਮੰਡੀ ਦੇ ਕੀ ਹਾਲ ਚਾਲ ਨੇ। ਆਓ ਆਪਾਂ ਚੱਲਦੇ ਹਾਂ ਸਾਰੇ ਨਾਲ ਨਾਲ, ਆਪਾਂ ਵੇਖਦੇ ਹਾਂ ਘੋੜੇ। ਦੋਸਤੋ, ਮੌਸਮ ਦੀ ਖਰਾਬੀ ਹੋਣ ਕਰਕੇ ਜਿਹੜਾ ਨੇ ਮੰਡੀ ਦੇ ਵਿੱਚ ਘੋੜਾ ਪਾਲਕ ਥੋੜ੍ਹੇ ਜਿਹੇ ਘੱਟ ਪਹੁੰਚੇ ਸੀ, ਲੇਕਿਨ ਇਹ ਮੰਡੀ ਕਾਫੀ ਦਿਨ ਚੱਲਦੀ ਹੈ, ਤਾਂ ਉਮੀਦ ਕੀਤੀ ਜਾ ਸਕਦੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਘੋੜਾ ਪਾਲਕ ਵੀਰ ਆਪੋ ਆਪਣੇ ਘੋੜੇ ਵੇਚਣ ਵਾਸਤੇ ਜਾਂ ਇੱਥੇ ਆਉਣ ਵਾਲੇ ਜਿਹੜੇ ਘੋੜਿਆਂ ਨੂੰ ਚਾਹੁਣ ਵਾਲੇ ਲੋਕ ਨੇ, ਉਹਨਾਂ ਨੂੰ ਦਿਖਾਉਣ ਵਾਸਤੇ ਆਪਣੇ ਘੋੜੇ ਲੈ ਕੇ ਪਹੁੰਚਣਗੇ। ਤੁਸੀਂ ਵੇਖ ਰਹੇ ਹੋ ਜੀ ਗਿੱਲ ਫਾਰਮ। ਇਸ ਵੀਰ ਦੇ ਕੋਲ ਹਰ ਇੱਕ ਕਿਸਮ ਦੇ ਘਰਾਂ ਵਿੱਚ ਰੱਖਣ ਵਾਲੇ ਪੰਛੀ, ਫੈਂਸੀ ਮੁਰਗੇ ਤੇ ਹੋਰ ਬਹੁਤ ਤਰ੍ਹਾਂ ਦੇ ਜਿਹੜੇ ਪ- ਅ, ਜਾਨਵਰ ਨੇ, ਉਹ ਤੁਹਾਨੂੰ ਮਿਲ ਜਾਣਗੇ। ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਹੋ, ਅਲੱਗ-ਅਲੱਗ ਕਿਸਮ ਦੇ ਕਬੂਤਰ, ਮੁਰਗੇ ਤੇ ਹੋਰ ਵੀ ਟਰਕੀ, ਬੱਤਕਾਂ, ਇੱਦਾਂ ਦੇ ਹਰ ਤਰ੍ਹਾਂ ਦੇ ਘਰਾਂ ਵਿੱਚ ਜਿਹੜੇ ਨੇ ਰੱਖੇ ਜਾਣ ਵਾਲੇ ਆਹ ਸਿਲਕੀ ਬੱਚੇ ਤੁਸੀਂ ਵੇਖ ਰਹੇ ਹੋ, ਇਹ ਸਾਰੇ ਇਹਨਾਂ ਕੋਲ ਤੁਹਾਨੂੰ ਅਵੇਲੇਬਲ ਹੋ ਜਾਣਗੇ। ਆਪਣੇ ਚੈਨਲ ਦੇ ਉੱਪਰ ਇਸ ਵੀਰ ਦੀ ਪ੍ਰੋਪਰ ਵੀਡੀਓ ਜਿਹੜੀ ਆ ਉਹ ਜਗਰਾਵਾਂ ਮੰਡੀ ਤੋਂ ਬਣਾਈ ਗਈ ਆ, ਉਹ ਤੁਸੀਂ ਵੇਖ ਸਕਦੇ ਹੋ ਚੈਨਲ 'ਤੇ ਜਾ ਕੇ, ਜਿਸ ਦੇ ਵਿੱਚ ਵੀਰ ਜੀ ਉਹਨਾਂ ਨੇ ਸਾਰੇ ਆਪਣੇ ਫਾਰਮ ਦੀ ਜਾਣਕਾਰੀ ਆਪਾਂ ਨੂੰ ਮੁਹੱਈਆ ਕਰਵਾਈ ਸੀ। ਮੰਡੀ ਦੇ ਵਿੱਚ ਘੋੜਿਆਂ ਦੇ ਨਾਲ ਨਾਲ ਹੋਰ ਵੀ ਬਹੁਤ ਤਰ੍ਹਾਂ ਦੇ ਜਾਨਵਰ ਜਿਵੇਂ ਕਿ ਪਪੀਜ਼ ਵਗੈਰਾ ਵਿਕਣ ਵਾਸਤੇ ਵੀ ਆਉਂਦੇ ਹਨ ਤੇ ਲੋਕ ਆਪਣੀ ਜ਼ਰੂਰਤ ਅਨੁਸਾਰ ਉਹਨਾਂ ਦੀ ਵੀ ਖਰੀਦੋ ਫਰੋਖਤ ਇੱਥੇ ਕਰਦੇ ਨੇ। ਆਪਾਂ ਅੱਗੇ ਚੱਲਦੇ ਹਾਂ ਜੀ, ਨਾਲ ਹੀ ਆਪਾਂ ਜਿਹੜੇ ਘੋੜਾ ਪਾਲਕ ਵੀਰ ਨੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਦੇਖਦੇ ਹਾਂ ਕਿਉਂਕਿ ਮੌਸਮ ਥੋੜ੍ਹਾ ਜਿਹਾ ਖਰਾਬ ਹੈ, ਇਸ ਕਰਕੇ ਜ਼ਿਆਦਾ ਘੋੜੇ ਜਿਹੜੇ ਨੇ ਉਹ ਬਾਹਰ ਡਿਸਪਲੇ ਨਹੀਂ ਹੋਏ। ਆਪਾਂ ਉਹਨਾਂ ਵੀਰਾਂ ਦੇ ਕੋਲ ਜਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਓ ਚੱਲੀਏ।
ਜੀ ਬਾਈ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ ਜੀ?
ਮੇਰਾ ਨਾਮ ਦੀਪ ਜੈਲਦਾਰ ਜੀ।
ਜੀਪ ਜੈਲਦਾਰ ਜੀ। ਕਿਹੜੀ ਜਗ੍ਹਾ ਤੋਂ ਵੀਰ ਜੀ?
ਮੇਰਾ ਪਿੰਡ ਜੀ ਦੇਸੂ ਜੋਧਾ, ਜ਼ਿਲ੍ਹਾ ਸਿਰਸਾ, ਮੰਡੀ ਡੱਬਵਾਲੀ ਜੀ।
ਜ਼ਿਲ੍ਹਾ ਸਿਰਸਾ ਜੀ, ਮੰਡੀ ਡੱਬਵਾਲੀ। ਵੀਰ ਜੀ, ਕਿੰਨੇ ਜਾਨਵਰ ਲੈ ਕੇ ਆਏ ਜੀ ਅੱਜ?
ਆਪਾਂ ਜੀ ਘੱਟੋ ਘੱਟ ਲੈ ਕੇ ਆਂਦੇ ਆਪਣੇ ਤਿੰਨ ਚਾਰ ਘਰਾਂ ਦਾ ਸਾਂਝੇ ਲੈ ਕੇ ਆਂਦੇ ਇੱਥੇ ਜੀ।
ਅੱਛਾ, ਇਕੱਠੇ ਹੋ ਕੇ ਲੈ ਕੇ ਆਏ ਹੋ ਕਈ ਭਰਾ।
ਹਾਂ, ਇਕੱਠੇ ਲੈ ਕੇ ਆਂਦੇ। ਹਾਂਜੀ ਹਾਂਜੀ, ਗਰੁੱਪ ਦੇ।
ਅੱਛਾ ਜੀ, ਅੱਛਾ ਜੀ, ਦਿਖਾਓਗੇ ਸਾਨੂੰ, ਦੱਸੋਗੇ ਨਾ ਬਾਰੇ ਡਿਟੇਲ ਬਾਰੇ ਥੋੜੀ ਥੋੜੀ, ਹੈ ਨਾ?
ਹਾਂਜੀ ਹਾਂਜੀ।
ਇੱਥੋਂ ਸ਼ੁਰੂ ਕਰ ਲਈਏ ਜੀ। ਨੁਕਰੇ ਬੱਚੇ ਇਹ ਕਿਹੜੇ ਕਿਹੜੇ ਨੈਲ ਦੇ ਨੇ, ਕਿੰਨੀ ਉਮਰ ਦੇ ਨੇ ਜੀ?
ਇਹਦੀ ਜੀ ਤਿੰਨ ਕੁ ਮਹੀਨੇ ਉਮਰ ਹੈ, ਸੂਰਜ ਦੀ ਹੈਗੀ।
ਅੱਛਾ ਜੀ, ਠੀਕ ਹੈ ਜੀ।
ਸੂਰਜ ਦੀ।
ਸੂਰਜਗੜ੍ਹ ਦੀ ਬੱਚੀ ਹੈ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਅੱਗੇ ਦੇਖੋ ਜੀ।
ਇਹ ਬਸ਼ੇਰਾ ਜੀ ਪ੍ਰਤਾਪ ਦਾ।
ਅੱਛਾ, ਪ੍ਰਤਾਪ ਦਾ ਜੀ।
ਹਾਂਜੀ ਹਾਂਜੀ।
ਕਿੰਨਾ ਚਿਰ ਦਾ ਹੋ ਗਿਆ ਜੀ ਇਹ?
ਇਹਦੀ ਜੀ ਇਹ ਚਾਚਾ ਜੀ ਨੂੰ ਪਤਾ ਕੀ ਨਾ। ਹਾਂਜੀ ਹਾਂਜੀ।
ਅੱਛਾ ਜੀ, ਠੀਕ ਹੈ ਜੀ। ਤੇ ਅੱਗੇ ਜੀ?
ਇਹ ਪਾ- ਇਹ ਬੱਚਾ ਜੀ ਸਾਢੇ ਕੁ ਤਿੰਨ ਮਹੀਨੇ ਦਾ ਹੈਗਾ, ਤਿੰਨ ਸਾਢੇ ਤਿੰਨ ਮਹੀਨੇ, ਪਾ- ਪਾਰਸ ਦਾ ਜੀ, ਨੰਬਰਦਾਰਾਂ ਵਾਲੇ ਦਾ।
ਅੱਛਾ ਜੀ, ਓਕੇ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਇਹ ਤਿੰਨ ਨੁਕਰੇ ਹੋ ਗਏ ਜੀ ਬੱਚੇ ਆਪਣੇ ਕੋਲ, ਹੈ ਨਾ ਜੀ?
ਹਾਂਜੀ ਹਾਂਜੀ।
ਤੇ ਅੱਗੇ ਆਹ ਘੋੜੀਆਂ ਵਛੇਰੀਆਂ ਖੜੀਆਂ ਨੇ ਵੀ ਦੱਸੋ ਇਹਨਾਂ ਬਾਰੇ ਜੀ।
ਇਹ ਜੀ ਫਤਿਹਵੀਰ ਦੀ ਹੈਗੀ।
ਅੱਛਾ ਜੀ, ਤੇ ਨਾਲ ਇਸ ਦੇ ਜੀ?
ਹਾਂਜੀ ਹਾਂਜੀ। ਇਹਦੀ ਭੇਜੇ ਕੋਲ ਜਿਹੜਾ ਮਹਾਦੇਵ ਹੈ ਜੀ, ਉਹਦਾ ਜੀ।
ਹਾਂਜੀ, ਓਕੇ ਜੀ, ਇਹ ਮਹਾਦੇਵ ਘੋੜੇ ਦੇ ਬੱਚੇ ਆ ਜੀ।
ਜੀ ਹਾਂ, ਉਰਲੀ ਫਤਿਹਵੀਰ ਦੀ, ਪਰਲੀ ਮਹਾਦੇਵ ਦੀ ਹੈ ਜੀ।
ਓਕੇ ਜੀ, ਓਕੇ ਜੀ, ਓਕੇ ਜੀ। ਆ ਜਾਓ ਅੱਗੇ ਆ ਜਾਓ ਜੀ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਬਾਰੇ ਦਿਓ ਜੀ ਡਿਟੇਲ।
ਇਹ ਜੀ ਅਰਜਨ ਦੀ ਹੈਗੀ।
ਅਰਜਨ ਰੌਲੀ ਵਾਲਾ ਜੀ।
ਹਾਂਜੀ ਹਾਂਜੀ।
ਹਾਂਜੀ, ਤੇ ਨਾਲ ਇਸ ਦੇ ਜੀ?
ਇਹ ਜੀ ਮਾਰ ਕਾਲੇ ਕੰਡੇ ਦੀ ਪੋਤੀ ਆ, ਉਹਦੇ ਕੋਲੇ ਆ ਜੀ ਘੋੜਾ ਬੂਟੇ ਗੋਬਿੰਦਪੁਰ ਵਾਲੇ ਕੋਲੇ ਜੀ।
ਹਾਂਜੀ।
ਮੁੱਥੇ ਫੁੱਲਾ ਜੀ ਦੇ।
ਠੀਕ ਹੈ ਜੀ।
ਹਾਂਜੀ, ਪਰਲੀ ਸੂਰਜ ਦੀ ਚੰਬੀ ਹੈ ਜੀ ਉਹ।
ਅੱਛਾ ਜੀ, ਉਹ ਸੂਰਜ ਘੋੜੇ ਦੇ ਬੱਚੇ ਹੈਗੇ ਜੀ।
ਹਾਂਜੀ ਹਾਂਜੀ।
ਆਪਣੇ ਕੋਲ ਇੱਕ ਮਾਰਵਾੜੀ ਹੈ, ਇੱਕ ਚੰਬੀ ਤੇ ਬਾਕੀ ਆਪਣੇ ਕੋਲ ਨੁਕਰੇ ਇਸ ਤੋਂ ਇਲਾਵਾ ਹੋਰ ਵੀ ਕੋਈ ਆਪਾਂ ਜਾਨਵਰ ਲਿਆਂਦੇ ਆ?
ਨੁਕਰੇ, ਹਾਂਜੀ ਹਾਂਜੀ। ਹੈਗੇ ਉਹਨਾਂ ਅੱਜ ਮੀਂਹ ਬਾਰਿਸ਼ ਦਾ ਕਰਕੇ ਜੀ ਜਾਨਵਰ ਬਾਹਰ ਨਹੀਂ ਕੱਢੇ ਗਏ, ਘੋੜੀਆਂ ਅੰਦਰ ਖੜੀਆਂ ਨੇ ਜੀ।
ਹਾਂਜੀ, ਬਾਰਿਸ਼ ਦੇ ਨਾਲ ਕਾਫੀ ਜਿਹੜਾ ਉਹ ਮੰਡੀ ਦਾ ਮਾਹੌਲ ਜਿਹੜਾ ਗੜਬੜਾਇਆ ਜਿਹਾ ਹੋਇਆ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਦਿਨ ਹੋ ਗਏ ਆਪਾਂ ਨੂੰ ਆਇਆ ਨੂੰ ਪਹੁੰਚਣ ਇੱਥੇ?
ਆਪਾਂ ਨੂੰ ਜੀ ਆਪਾਂ ਛੇ ਤਰੀਕ ਨੂੰ ਆ ਗਏ ਸੀ ਇੱਥੇ, ਤੰਬੂ ਤੰਬੂ ਆ ਕੇ ਲਾਏ ਸਾਰਾ ਕੁਝ ਜੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਹਾਂਜੀ।
ਤੇ ਮੰਡੀ ਜਿਹੜੀ ਹੈ ਜੀ ਇਹ ਦਸ ਤਰੀਕ ਤੋਂ ਸ਼ੁਰੂ ਹੋ ਗਈ ਹੋਣੀ ਹੈ, ਪਰਸੋਂ ਤੋਂ ਜੀ?
ਹਾਂਜੀ, ਜਾਨਵਰ ਤਾਂ ਸੱਤ ਸੌ ਨੌ ਨੂੰ ਤੋਂ ਆਉਣ ਲੱਗ ਗਏ ਸੀਗੇ ਜੀ।
ਅੱਛਾ ਜੀ।
ਦੂਰ ਵਾਲੇ ਪਹਿਲਾਂ ਲਿਆਉਂਦੇ ਜੀ।
ਹਾਂਜੀ, ਫਿਰ ਆਪਾਂ ਆਪਾਂ ਆਪਣੇ ਜਿਹੜੇ ਆ ਇੰਨਾ ਸੋਹਣਾ ਜਿਹੜਾ ਜੁਗਾੜ ਕਰਨਾ, ਠੀਕ ਕਰਨਾ ਇਹ ਵੀ ਉਹ ਨਾ ਹੈਗਾ।
ਹਾਂਜੀ ਹਾਂਜੀ।
ਤੇ ਕਿੰਨੀ ਤਰੀਕ ਤੱਕ ਮੰਡੀ ਚੱਲੂਗੀ ਜੀ ਆਪਣੀ ਇਹ?
ਇਹ ਜੀ ਸੋਲਾਂ ਸਤਾਰਾਂ ਵੀ ਕਈ ਵਾਰ ਤਾਂ ਮੌਸਮ ਤੇ ਡਿਪੈਂਡ ਹੈ ਜੀ।
ਅੱਛਾ ਜੀ, ਤੇ ਕੋਈ ਵਪਾਰੀ ਵਗੈਰਾ ਤੁਹਾਨੂੰ ਲੱਗਦਾ ਕਿ ਮੌਸਮ ਦੇ ਨਾਲ ਕੋਈ ਫਰਕ ਪਊਗਾ ਜੀ?
ਆਹ ਜੀ ਕੁਛ ਇਹਦਾ ਕੋਈ ਇਹਦਾ ਕਿਸਮਤ ਤੇ ਲੱਕ ਤੇ ਹੈ ਜੀ।
ਅੱਛਾ ਜੀ, ਨਹੀਂ ਮੈਂ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਆਪਣਾ ਬਾਹਰੋਂ ਵਪਾਰੀ ਆਉਂਦਾ ਵੀ ਉਹ ਮੌਸਮ ਨੂੰ ਦੇਖ ਕੇ ਕਿਤੇ ਤਾਂ ਨਹੀਂ ਵੀ ਵਪਾਰੀ ਘੱਟ ਆਵੇ ਜੀ?
ਹਾਂਜੀ, ਆ- ਉਹ ਫਰਕ ਤਾਂ ਪੈਂਦਾ ਜੀ ਥੋੜਾ ਮੋਟਾ ਖਰੀਦ ਵੇਚ ਤੇ ਤਾਂ ਜੀ।
ਠੀਕ ਹੈ ਜੀ, ਬਾਕੀ ਚਲੋ ਅਹ ਵੈਸੇ ਲੱਗਦਾ ਕਿ ਮੌਸਮ ਅੱਜ ਤੱਕ ਹੀ ਖਰਾਬ ਸੀ, ਸਾਫ਼ ਹੋ ਜਾਏਗਾ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਇਹ ਘੋੜੀ ਬਾਰੇ ਦੱਸੋ ਜੀ ਡਿਟੇਲ।
ਇਹ ਜੀ ਨੌਂ ਮਹੀਨੇ ਦੀ ਗੱਭ ਹੈਗੀ।
ਹਾਂਜੀ।
ਤੇ ਤੂਫਾਨ ਘੋੜਾ ਜੀ ਖੁਸ਼ੀ ਜੈਲਦਾਰ ਗੁੜੀਏ ਕੋਲੇ।
ਹਾਂਜੀ।
ਉਹਦੇ ਤੋਂ ਨੌਂ ਮਹੀਨੇ ਦੀ ਗੱਭ ਹੈ ਜੀ ਇਹ।
ਓਕੇ ਜੀ, ਤੇ ਇਹ ਇਹ ਚੰਬੇ ਚ ਆ ਗਈ ਜਾਂ ਮਾਰਵਾੜੀ ਚ ਆ ਗਈ?
ਮਾਰਵਾੜੀ ਚ ਵੀ ਕਹਿ ਸਕਦੇ, ਚੰਬੇ ਚ ਵੀ ਕਹਿ ਸਕਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਮਾਰਵਾੜੀ ਚ ਜਾਂਦਾ ਪਿਛਲੀ ਵਾਰ ਇਹਨੇ ਮਾਰਵਾੜੀ ਬੱਚਾ ਦਿੱਤਾ ਸੀਗਾ ਜੀ।
ਅੱਛਾ ਜੀ, ਇਸ ਵਾਰੀ ਅੱਛਾ ਜੀ, ਹੁਣ ਵੀ ਇਹ ਮਾਰਵਾੜੀ ਘੋੜੇ ਦਾ ਗੱਭਣਾ ਜਾਂ ਨੁਕਰਾ?
ਵਾਰ ਦੋ ਵਾਰ ਸੂਈ ਹੈ, ਮਾਰਵਾੜੀ ਦਿੱਤੇ ਜੀ। ਮਾਰਵਾੜੀ ਤੋਂ ਜੀ, ਮਾਰਵਾੜੀ।
ਮਾਰਵਾੜੀ ਤੋਂ ਜੀ, ਠੀਕ ਹੈ ਜੀ। ਅੱਗੇ ਜਿਹੜੀ ਘੋੜੀ ਹੈ ਜੀ, ਇਹਦੇ ਬਾਰੇ ਦੱਸੋ ਕਿਹੜਾ ਰੰਗ ਹੈ ਜੀ ਇਹ?
ਇਹ ਗਲੜੀ ਚੰਬੀ ਵੀ ਕਹਿ ਸਕਦੇ ਆ ਜੀ।
ਹਾਂਜੀ।
ਲਾਲ ਚੰਬੀ ਵੀ ਕਹਿ ਸਕਦੇ। ਇਹ ਖਾਲੀ ਹੈ ਜੀ ਮੌਕੇ ਤੇ।
ਉਮਰ ਦੀ ਕਿੰਨੀ ਹੈ ਜੀ ਇਹ?
ਇਹਦੀ ਉਮਰ ਹੋਊਗੀ ਸੱਤ ਅੱਠ ਸਾਲ ਹੋਊਗੀ ਜੀ।
ਸੱਤ ਅੱਠ ਸਾਲ ਉਮਰ।
ਹਾਂਜੀ ਹਾਂਜੀ।
ਪਹਿਲਾ ਸੂਆ ਦਿੱਤੇ ਹੋਏ ਨੇ ਨਹੀਂ ਕਿਤੇ?
ਹਾਂਜੀ ਹਾਂਜੀ, ਬੱਚੇ ਬਹੁਤ ਚੰਗੇ ਬੱਚੇ ਦਿੱਤੇ ਹੋਏ ਨੇ। ਇਹ ਖਾਲੀ ਹੈ ਜੀ ਮੌਕੇ ਤੇ।
ਠੀਕ ਹੈ ਜੀ। ਠੀਕ ਹੈ ਜੀ। ਅੱਗੇ ਜੀ ਘੋੜੀ ਇਹ, ਇਹਦਾ ਰੰਗ ਦੱਸੋ ਕਿਹੜਾ ਤੇ ਇਹਦੀ ਉਮਰ ਦੱਸੋ ਕਿੰਨੀ ਹੈ ਜੀ?
ਇਹ ਨੀਲੀ ਹੈ ਜੀ, ਇਹਦੀ ਵੀ ਉਮਰ ਹੈਗੀ ਪੰਜ ਸਾਲ ਛੇ ਸਾਲ ਜੀ।
ਅੱਛਾ ਜੀ, ਗੱਭਣ ਹੈ ਜਾਂ ਖਾਲੀ ਹੈ ਜੀ?
ਖਾਲੀ ਹੈ ਜੀ ਮੌਕੇ ਦੀ।
ਖਾਲੀ ਹੈ ਜੀ ਮੌਕੇ ਤੇ ਜੀ।
ਹਾਂਜੀ ਹਾਂਜੀ।
ਓਕੇ ਜੀ, ਤੇ ਅੱਗੇ?
ਇਹ ਜੀ ਚਾਚਾ ਜੀ ਨੂੰ ਪਤਾ ਇਹਦੇ ਬਾਰੇ ਮੈਨੂੰ।
ਹਾਂਜੀ।
ਵੀ ਇਹ
ਇਹ ਹੁਣ ਰੰਗ ਦੱਸ ਦਿਓ ਬਸ ਇਹਦਾ ਕਿਹੜਾ ਘੋੜੀ ਦਾ ਜੀ?
ਇਹ ਨੁਕਰੀ ਹੈ ਜੀ।
ਨੁਕਰੀ ਆ ਗਈ ਜੀ।
ਹਾਂਜੀ, ਥੋੜੀ ਜਿਹੀ ਹਾਈਟ ਕਰਨ ਨੂੰ ਮਾਰ ਖਾਂਦੀ ਹੈ।
ਅੱਛਾ ਜੀ, ਹਾਈਟ ਥੋੜੀ ਜਿਹੀ ਘੱਟ ਹੋਣ ਕਰਕੇ ਹੈਗਾ ਨਾ।
ਹਾਂਜੀ ਹਾਂਜੀ।
ਅੱਛਾ ਜੀ, ਤੇ ਅੱਗੇ ਮਾਰਵਾੜੀ ਆ ਗਈ ਆਪਣੇ ਕੋਲ ਚੰਬੀ ਆ ਗਈ
ਇੱਕ ਨਾ ਦੋਨੇ ਘੋੜੀਆਂ ਮਿਲੀਆਂ ਹੋਈਆਂ।
ਤੇ ਹਾਂਜੀ।
ਇਹ ਚੰਬੀ ਘੋੜੀ ਹੈ ਜੀ।
ਹਾਂਜੀ।
ਇਹ ਮਿਲੀ ਹੋਈ ਚੈੱਕ ਪਾਸ ਹੈ ਜੀ ਤਿੰਨ ਮਹੀਨੇ ਦੀ।
ਓਕੇ।
ਪਰਲੀ ਨੂੰ ਮਿਲੀ ਹੋਈ ਹੈ, ਚੈੱਕ ਨਹੀਂ, ਥੋੜੇ ਕੁ ਦਿਨ ਹੋਏ, ਦਸ ਕੁ ਦਿਨ ਹੋਏ ਘੋੜਾ ਦਿੱਤੇ ਨੂੰ ਜੀ।
ਠੀਕ ਹੈ, ਚਲੋ ਯਾਨੀ ਕਿ ਠੀਕ ਹੈ ਜੀ।
ਉਹ ਵੀ ਚੰਬੀ ਜੀ।
ਓਕੇ, ਇਹ ਘੋੜੀ ਗੱਭਣ ਕਰਾਈ ਹੈ ਲੇਕਿਨ ਇਹਨੇ ਦਸ ਕੁ ਦਿਨ ਦੀ Check ਨਹੀਂ, ਇਹ check ਪਾਸ ਅੱਛਾ ਅ, ਅ, ਵੀਰ ਜੀ, ਆਪਣਾ ਨਾਮ, ਪਤਾ ਤੇ ਫੋਨ ਨੰਬਰ ਵਗੈਰਾ ਦੁਬਾਰਾ ਦੱਸ ਦਿਓ ਇੱਕ ਵਾਰੀ ਜੀ।
ਹਾਂਜੀ, ਇਹ ਚੈੱਕ ਨਹੀਂ ਆਪਾਂ ਮੈਂ ਹਾਂ, ਇਹ ਚੈੱਕ ਪਾਸ ਹੈ ਜੀ। ਮੇਰਾ ਨਾਮ ਜੀ ਮਨਦੀਪ ਸਿੰਘ ਦੀਪ ਜੈਲਦਾਰ ਜੀ।
ਹਾਂਜੀ।
ਪਿੰਡ ਦੇਸੂ ਜੋਧਾ।
ਹਾਂਜੀ।
ਤਹਿਸੀਲ ਡੱਬਵਾਲੀ, ਜ਼ਿਲ੍ਹਾ ਸਿਰਸਾ ਜੀ।
ਜ਼ਿਲ੍ਹਾ ਸਿਰਸਾ ਜੀ। ਆਪਣਾ ਫੋਨ ਨੰਬਰ ਦੱਸ ਦਿਓ ਜੀ।
ਇਕਿਆਸੀ ਛੇ ਸੌ ਛਿਆਸੀ ਜੀ।
ਹਾਂਜੀ।
ਬਾਨਵੇਂ ਚਾਰ ਸੌ ਪੰਦਰਾਂ।
ਇੱਕ ਵਾਰੀ ਫਿਰ ਬੋਲ ਦਿਓ ਫੋਨ ਨੰਬਰ।
ਇਕਿਆਸੀ ਛੇ ਸੌ ਛਿਆਸੀ ਬਾਨਵੇਂ ਚਾਰ ਸੌ ਪੰਦਰਾਂ ਜੀ।
ਹਾਂਜੀ। ਠੀਕ ਹੈ ਜੀ, thank you.
ਬਾਈ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਅਹ ਕੀ ਨਾਮ ਹੈ ਬਾਈ ਜੀ ਤੁਹਾਡਾ ਜੀ?
ਸੁਖਜਿੰਦਰ ਸਿੰਘ ਜੀ।
ਆਪਣੇ ਸਾਥੀਆਂ ਦੇ ਵੀ ਨਾਲ ਇੰਟਰੋਡਕਸ਼ਨ ਕਰਾ ਦਿਓ ਜੀ, ਨਾਲ ਕੌਣ ਕੌਣ ਬੈਠੇ ਨੇ?
ਇਹ ਆਪਣਾ ਭਰਾ ਜੀ ਮਣੀ ਦੋਦਾ, ਇਹਦੇ ਫਾਰਮ ਤੇ ਆਪਾਂ।
ਮਨੀ ਦੋਦਾ, ਇਹਨਾਂ ਦਾ ਫਾਰਮ ਹੈ ਜੀ?
ਹਾਂਜੀ, ਇਹ ਭਰਾ ਦਾ ਫਾਰਮ ਹੈ ਦੋਦੇ ਤੋਂ।
ਹਾਂਜੀ ਹਾਂਜੀ ਅੱਛਾ ਜੀ।
ਆਹ ਮੁੰਡਾ ਦੁਬਈ ਤੋਂ ਆਇਆ ਜੀ। ਤੇ ਆਹ ਮੁੰਡਾ ਡਾਕਟਰ ਹੈ ਜੀ।
ਅੱਛਾ ਜੀ।
ਘੋੜੀਆਂ ਦਾ ਜੀ।
ਓਕੇ, ਕੀ ਨਾਮ ਹੈ ਵੀਰ ਜੀ ਤੁਹਾਡਾ?
ਪੰਨੀ ਵਾਲੇ ਤੋਂ ਜੀ, ਅਮਿਤ।
ਅਮਿਤ ਜੀ, ਓਕੇ ਜੀ।
ਹਾਂਜੀ।
ਕਿਹੜੀ ਜਗ੍ਹਾ ਤੋਂ ਵੀਰ ਜੀ? ਮਾਈਕ ਨੇੜੇ ਕਰਦੇ ਹੋ ਥੋੜਾ ਜਿਹਾ ਜੀ।
ਪੰਨੀ ਵਾਲੇ ਤੋਂ ਜੀ, ਪੰਨੀ ਵਾਲੇ।
ਪੰਨੀ ਆਣਾ ਤਾਂ ਜੀ?
ਹਾਂਜੀ ਹਾਂਜੀ।
ਓਕੇ ਜੀ। ਅਹ, ਹਾਂਜੀ ਵੀਰ ਜੀ, ਤੁਹਾਡਾ ਨਾਮ ਦੱਸ ਦਿਓ ਜੀ ਦੁਬਾਰਾ ਜੀ ਇੱਕ ਵਾਰੀ ਫਿਰ।
ਸੁਖਜਿੰਦਰ ਸਿੰਘ ਫਿੱਡਾ ਜੀ।
ਸੁਖਜਿੰਦਰ ਸਿੰਘ ਜੀ ਫਿੱਡੂ।
ਫਿੱਡੂ।
ਪਿੰਡ ਕਿਹੜਾ ਜੀ ਆਪਣਾ?
ਪੰਨੀ ਵਾਲਾ ਫੱਤਾ ਜੀ।
ਪੰਨੀ ਵਾਲਾ ਪੱਤਾ। ਤੁਸੀਂ ਇੱਕੋ ਪਿੰਡ ਤੋਂ ਜੀ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਹਾਂਜੀ, ਅੱਗੇ ਵੀਰ ਜੀ ਹੋਣੀ ਜੀ?
ਇਹ ਵੀ ਪੰਨੀ ਵਾਲੇ ਤੋਂ ਹੀ, ਜਗਮੀਤ ਹੈ ਜੀ ਮੁੰਡਾ।
ਓਕੇ ਜੀ, ਇੱਧਰ ਵੀਰ ਜੀ ਹੋਣੀ ਸਾਰੇ।
ਆਓ ਮੁੰਡੇ ਪੰਨੀ ਵਾਲੇ ਤੋਂ ਹੀ, ਸ਼ਿਸ਼ਨ ਦਾ ਮੁੰਡੇ ਦਾ ਨਾਂ
ਕੀ ਨਾਮ ਬਾਈ?
ਸ਼ਿਸ਼ਨਪ੍ਰੀਤ। ਮੁੰਡਾ ਨਵਾਂ ਨਵਾਂ ਘੋੜੀਆਂ ਦਾ ਸ਼ੌਕ ਪਿਆ ਜੀ, ਅੱਜ ਆਇਆ, ਨੂੰ ਘੋੜੀ ਵੀ ਦਵਾਉਣੀ ਹੈ।
ਸਤਿ ਸ਼੍ਰੀ ਅਕਾਲ।
ਅੱਛਾ ਜੀ, ਇਹਨਾਂ ਦਾ ਨਵਾਂ ਸ਼ੌਂਕ ਤੁਸੀਂ ਤੁਹਾਨੂੰ ਦੇਖ ਕੇ ਇਹਨਾਂ ਨੂੰ ਸ਼ੌਂਕ ਲੱਗਿਆ ਜੀ ਨਾਲ।
ਹਾਂਜੀ ਹਾਂਜੀ ਹਾਂਜੀ।
ਅੱਛਾ ਅਹ, ਵੀਰ ਜੀ ਇੱਕ ਮਿੰਟ ਦੇ ਜੀ ਮਾਈਕ। ਅਹ, ਕਿੰਨੇ ਜਾਨਵਰ ਲੈ ਕੇ ਆਏ ਵੀਰ ਜੀ ਅੱਜ ਜੀ?
ਆਪਾਂ ਤਾਂ ਜੀ ਚਾਰ ਜੀ।
ਅੱਛਾ ਜੀ, ਅਹ, ਕਿਹੜੇ ਕਿਹੜੇ ਜਾਨਵਰ ਲੈਂਦੇ ਆ, ਮਾਰਵਾੜੀ ਨੇ ਜਾਂ ਨੁਕਰੇ ਲੈ ਕੇ ਆਏ ਹੋ ਜੀ?
ਇੱਕ ਨੁਕਰੀ ਹੈ ਜੀ ਘੋੜੀ, ਬਾਕੀ ਮਾਰਵਾੜੀ ਹੈ।
ਹਾਂਜੀ, ਅਹ, ਦਿਖਾਓਗੇ ਜਾਂ ਹਲੇ ਮੀਂਹ ਮੌਸਮ ਕਰਕੇ ਅੰਦਰ ਨੇ ਜੀ ਉਹ?
ਨਹੀਂ, ਮੌਸਮ ਕਰਕੇ ਹਜੇ ਕੱਢੇ ਨਹੀਂ ਜੀ ਜਾਨਵਰ ਬਾਹਰ।
ਅੱਛਾ, ਅਹ, ਮੌਸਮ ਤੇ ਮੇਰੇ ਯਾਦ ਆ ਗਈ ਗੱਲ, ਅਹ, ਅੱਜ ਜਿਵੇਂ ਮੌਸਮ ਖਰਾਬ ਹੋ ਗਿਆ ਜੀ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇਹਦੇ ਨਾਲ ਕੋਈ ਘੋੜਿਆਂ ਦੇ ਜਿਹੜੇ ਅਹ, ਵਪਾਰੀ ਨੇ ਜਾਂ ਘੋੜਿਆਂ ਨੂੰ ਪਸੰਦ ਕਰਨ ਵਾਲੇ ਆਮ ਲੋਕ ਨੇ, ਉਹ ਉਹਨਾਂ ਦੇ ਆਉਣ ਜਾਣ ਤੇ ਕਿੰਨਾ ਕੁ ਫਰਕ ਪਊਗਾ?
ਹਾਂਜੀ ਹਾਂਜੀ। ਬਹੁਤ ਫਰਕ ਪਊਗਾ ਜੀ ਆਉਣ ਜਾਣ ਤੇ।
ਹਾਂਜੀ
ਥੋੜਾ ਜਿਹਾ ਰਸਤੇ ਵੀ ਖਰਾਬ ਹੋ ਗਏ ਆ ਜਿਵੇਂ, ਤੇ ਚਿੱਕੜ ਚੁੱਕੜ ਜਿਹਾ ਹੋ ਗਿਆ ਜੀ।
ਹਾਂਜੀ। ਅੱਛਾ ਜੀ, ਅਹ ਜਿਵੇਂ ਵੀਰ ਜੀ ਤੁਸੀਂ ਅੱਜ ਆ ਮੀਂਹ, ਰਾਤੀ ਬਾਰਿਸ਼ ਹੋ ਗਈ ਹੈ, ਸਵੇਰੇ ਵੀ ਬਾਰਿਸ਼ ਚੱਲਦੀ ਰਹੀ ਆ, ਉਹਦੇ ਨਾਲ ਮੰਡੀ ਦੀ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਆਮ ਜਿਹੜੀਆਂ ਘੋੜਾ ਪਾਲਕਾਂ ਨੂੰ ਆਉਂਦੀਆਂ ਨੇ, ਉਹ ਉਹ ਦੱਸੋ ਉਹਦਾ ਬਾਰੇ ਥੋੜਾ ਜਿਹਾ ਤੁਸੀਂ ਜੀ।
ਸਮੱਸਿਆ ਮੈਂ ਇਹੀ ਹੈ ਜੀ, ਬਿਜਲੀ ਬੁਜਲੀ ਦਾ ਪੈ ਜਾਂਦਾ ਜੀ, ਤੇ ਮੰਨ ਲਓ ਮੀਂਹ ਆ ਜਾਂਦਾ ਤਾਂ ਸਾਰਾ ਸਿਸਟਮ ਸਿਸਟਮ ਖਰਾਬ ਹੋ ਜਾਂਦਾ।
ਹਾਂਜੀ ਹਾਂਜੀ
ਇਹ ਦਿੱਕਤਾਂ ਜੀ ਵੀ ਪਾਣੀ ਪੂਣੀ ਖੜ ਜਾਂਦਾ।
ਹਾਂਜੀ।
ਹਾਂਜੀ।
ਅੱਛਾ, ਤੇ ਜਾਨਵਰਾਂ ਨੂੰ ਵੀ ਕਿਸ ਤਰ੍ਹਾਂ ਦੀ ਕੋਈ ਮੌਸਮ ਨਾਲ ਪ੍ਰੋਬਲਮ, ਕੋਈ ਬਿਮਾਰੀ ਠਮਾਰੀ ਜਾਂ ਇੱਦਾਂ ਦਾ ਕੁਝ ਤੁਹਾਨੂੰ ਲੱਗਦਾ ਜੀ ਕਿ ਆਮ?
ਨਹੀਂ, ਫਿਲਹਾਲ ਤਾਂ ਨਹੀਂ, ਪਰ ਫਰਕ ਤਾਂ ਪੈਂਦਾ ਹੀ ਹੈ ਜੀ ਮੌਸਮ ਜਦੋਂ ਖਰਾਬ ਹੋ ਜੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਅਹ ਇੱਧਰ ਵੀਰ ਜੀ ਨੂੰ ਦਿਓ ਜੀ ਮਾਈਕ।
ਆ ਲਓ ਜੀ।
ਬੜੀ ਲੋਈ ਲਾ ਪਹਿਲਾਂ ਥੋੜਾ ਸੋਹਣਾ ਰੰਗ ਸਿੱਧਾ ਬੈਠ ਸਹੀ ਹੈ।
ਵੀ ਯਾਰ ਤੂੰ ਚੱਲ।
ਹਾਂਜੀ, ਅਹ ਮਨੀ ਦੋਦਾ ਜੀ, ਅਹ ਵੀਰ ਜੀ ਤੁਸੀਂ ਕਿਹੜੇ ਕਿਹੜੇ ਜਾਨਵਰ ਲੈ ਕੇ ਆਓਗੇ, ਮੈਨੂੰ ਦਿਖਾਓਗੇ ਨਾਲ ਨਾਲ ਸਾਰੇ ਜੀ?
ਮਾਰਵਾੜੀ ਆ ਹੋ ਗਈ, ਮਗਰ ਦੋ ਬਛੇਰੀਆਂ ਖੜੀਆਂ, ਇੱਕ ਨੁਕਰੀ ਜੀ, ਬਾਕੀ ਇੱਧਰ ਖੜੇ ਜੀ ਆਪਣੇ ਜਾਨਵਰ।
ਹਾਂਜੀ, ਓਕੇ ਜੀ। ਚਲੋ ਆਪਾਂ ਉੱਧਰ ਦੇਖੀਏ ਜੀ, ਨਾਲ ਨਾਲ ਦੱਸੋ ਕਿੰਨਾ ਚਿਰ ਦਾ ਤੇ ਇਹ ਕਿਹੜੀ ਨਸਲ ਜਾਨਵਰ ਹੈ ਜੀ?
ਇਹ ਆਪਣੇ ਉਹਨਾਂ ਨੂੰ ਆਪਣੇ ਰਿਸ਼ਤੇਦਾਰਾਂ ਦੇ ਜੀ, ਆਪਣੇ ਆਹ ਨੁਕਰੀ ਘੋੜੀ ਅੱਠ ਮਹੀਨਿਆਂ ਦੀ ਗੱਭਣ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਕਿਹੜੇ ਘੋੜੇ ਤੋਂ ਗੱਭਣ ਹੈ ਜੀ?
ਕੋਮ ਸਟੱਡ ਫਾਰਮ ਵਾਲੇ ਸ਼ਾਨ ਘੋੜਾ ਜਿਹੜਾ।
ਕੋਮਲ ਸਟੱਡ ਫਾਰਮ ਵਾਲੇ ਸ਼ਾਨ ਘੋੜੇ ਤੋਂ ਜੀ।
ਹਾਂਜੀ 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 ਹਾਂਜੀ।
ਅੱਠ ਮਹੀਨੇ ਦੀ ਗੱਭਣ ਹੈ ਜੀ। ਠੀਕ ਹੈ ਜੀ,
ਤੇ ਉਹ ਘੋੜੀ ਹੈ ਜੀ, ਉਹ ਅਲੀ ਕਾਊਂਟਰ ਤੋਂ ਗੱਭਣ ਜੀ, ਆਪਣੀ ਇੱਕ ਨਵੀਂ ਆਈ ਹੈ ਘੋੜੀ,
ਇੱਕ ਮਿੰਟ ਜੀ, ਉੱਥੇ ਆ। ਹਾਂਜੀ ਬਾਈ ਜੀ, ਇਹ ਘੋੜੀ ਕਿਹੜੀ ਹੈ ਜੀ? ਇਹਦਾ ਪਹਿਲਾਂ ਨਸਲ ਦੱਸ ਦਿਓ ਜੀ, ਰੰਗ ਦੱਸ ਦਿਓ ਕਿਹੜਾ ਜੀ।
ਸੰਜਾਬ ਘੋੜੀ ਹੈ ਜੀ।
ਸੰਜਾਬ ਜੀ।
ਹਾਂਜੀ।
ਤੇ ਕਿਹੜੀ ਲਾਈਨ ਦੀ ਹੈ ਜੀ ਆਪ ਇਹ?
ਤੇ ਅਲੀ ਕਾਊਂਟਰ ਤੋਂ ਗੱਭਣ ਹੈ ਜੀ ਇਹ। ਇਹਦੇ ਕਿਹੜੇ ਦੀ ਸੀ ਇਹ? ਮਿੰਟੋ ਵਾਲੀ ਲਾਈਨ ਦੀ।
ਮਿੰਟੂ, ਓਕੇ ਜੀ। ਇਹ ਜਿਹੜਾ ਵੱਡਾ ਘੋੜਾ ਉਹਦੇ ਵਿੱਚੋਂ ਜਾਂ ਦੂਜਿਆਂ ਚੋਂ ਜੀ?
ਨਹੀਂ ਨਹੀਂ, ਦੂਜਿਆਂ ਚੋਂ ਹੀ।
ਅੱਛਾ ਜੀ, ਓਕੇ ਜੀ।
ਹਾਂਜੀ ਹਾਂਜੀ।
ਤੇ ਕਿੰਨੀ ਹਾਈਟ ਹੈ ਜੀ ਘੋੜੀ ਦੀ ਇਹਦੀ?
ਇਹ ਜੀ ਇਕਸਠ ਹੀ।
ਇਕਸਠ ਜੀ।
ਹਾਂਜੀ ਹਾਂਜੀ।
ਇਹ ਤੁਸੀਂ ਸੇਲ ਕਰਨ ਵਾਸਤੇ ਲੈ ਕੇ ਆਏ ਵੀਰ ਜੀ?
ਹਾਂਜੀ ਹਾਂਜੀ, ਸੇਲ ਕਰਨ ਵਾਸਤੇ ਲੈ ਕੇ ਆਂਦੇ।
ਓਕੇ ਜੀ,
ਕੀ ਡਿਮਾਂਡ ਰੱਖੀ ਹੈ ਬਾਈ ਇਹਦੀ?
ਫੋਨ ਤੇ ਕਰ ਲਾਂਗੇ ਬਾਈ।
ਠੀਕ ਹੈ ਜੀ, ਠੀਕ ਹੈ, ਧੰਨਵਾਦ।
ਓਕੇ ਜੀ। ਹਾਂਜੀ ਵੀਰ ਜੀ, ਇਹ ਬੱਚੇ ਕਿਹੜੇ ਨੇ ਜੀ ਇਹ?
ਇਹ ਰਤਨਾਕਰ ਲਾਈਨ ਦੀ ਹੈ ਜੀ।
ਅੱਛਾ ਜੀ, ਬਸ਼ੇਰੀ ਹੈ ਜੀ? ਕਿੰਨਾ ਚਿਰ ਦੀ ਹੈ ਜੀ?
ਹਾਂਜੀ, ਬਸ਼ੇਰੀ ਹੈ ਜੀ। ਇਹ ਸਾਲ ਕੁ ਦੇ ਆਸੇ ਪਾਸੇ ਹੋ ਗਈ ਜੀ।
ਓਕੇ ਜੀ, ਇਹ ਵੀ ਵੇਚਣ ਵਾਸਤੇ ਲੈ ਕੇ ਆਏ ਜੀ ਆਪਾਂ?
ਹਾਂਜੀ ਹਾਂ, ਸੇਲ ਵਾਸਤੇ ਹੀ ਲੈ ਕੇ ਆਂਦੀ ਹੈ ਜੀ।
ਅੱਛਾ ਜੀ, ਅੱਗੇ ਦਿਖਾਓ ਜੀ।
ਅੱਗੇ ਉਹ ਬੱਚੀ ਆਈ ਆਇਸ ਘੋੜੀ ਦੀ ਹੈ ਬੱਚੀ ਉਹ।
ਓਕੇ ਜੀ, ਇਸ ਘੋੜੇ ਦੀ ਬੱਚੀ ਹੈ ਜੀ?
ਹਾਂਜੀ ਹਾਂਜੀ।
ਇਹ ਕਿਹੜੇ ਘੋੜੇ ਦੀ ਬੱਚੀ ਹੈ ਜੀ ਪਹਿਲਾਂ ਇਹ?
ਇਹ ਫੌਜੀ ਘੋੜੇ ਦੀ ਪੋਤੀ ਹੈ ਜੀ, ਜਿਹੜਾ ਮੱਝੂਗੀ ਵਾਲੀ ਲਾਈਨ ਦਾ ਸੀਗਾ ਗੁਰਵਿੰਦਰ ਬਾਗ।
ਅੱਛਾ, ਮੱਝੂ ਕਲੈਣ ਦੀ ਜੀ। ਇਹ ਰੰਗ ਨੀਲੇ ਚ ਆ ਗਈ ਜੀ, ਕਿਹੜੇ ਚ ਆ ਗਈ ਜੀ ਇਹ?
ਨਹੀਂ ਨਹੀਂ, ਇੱਕ ਮੈਚ ਕਲਰ ਚ ਆ ਗਈ।
ਕਮੈਚ ਚ ਆ ਗਈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅੱਗੇ ਇਹ ਬੱਚੀ ਤੁਹਾਡੀ ਹੈ ਜਾਂ ਦੋ-
ਨਹੀਂ, ਇਹ ਹੋਰ ਦੀ ਹੈ, ਆਪਣੇ ਨਾਲ ਹੀ।
ਠੀਕ ਹੈ ਜੀ। ਹਾਂਜੀ ਵੀਰ ਜੀ, ਕੀ ਨਾਂ ਜੀ ਤੁਹਾਡਾ ਜੀ?
ਪ੍ਰਭਜੋਤ ਸਿੰਘ ਸੰਧੂ,
ਪ੍ਰਭਜੋਤ ਸਿੰਘ ਸੰਧੂ। ਕਿਹੜੀ ਜਗ੍ਹਾ ਤੋਂ ਜੀ?
ਸਰਾਂ ਬੋਦਲਾ।
ਸਰਾਮਾ ਬੋਦਲਾ ਜੀ।
ਬੋਦਲਾ।
ਓਕੇ ਵੀਰ ਜੀ, ਕਿਹੜੇ ਕਿਹੜੇ ਜਾਨਵਰ ਲੈ ਕੇ ਆਏ ਹੋ, ਦਿਖਾਓਗੇ ਜੀ?
ਇੱਕ ਵੀਰੇ ਆ ਲਾਲ ਗਰੜੀ ਘੋੜੀ,
ਓਕੇ ਜੀ, ਕਿੰਨਾ ਚਿਰ ਦੀ ਘੋੜੀ ਜੀ ਤੁਹਾਡੀ ਇਹ?
ਇਹ ਛੇ ਸਾਲਾਂ ਦੀ ਵੀਰੇ।
ਗੱਭਣ ਹੈ ਜਾਂ ਖਾਲੀ ਹੈ ਜੀ?
ਹੁਣ ਭਰਾਈ ਹੋਈ ਹੈ, ਮਗਰ ਵਾਲੀ ਦੀ ਵਿਸ਼ੇਰੀ ਛੱਡ ਕੇ ਆਏ ਆ, ਇੱਕ ਅਲਵੰਦ ਦੀ ਵਿਸ਼ੇਰੀ ਇਹਦੀ ਘਰੇ ਹੀ ਹੈ, ਦੋ ਸੌ ਆਪਣੇ ਕੋਲ ਸੂਈ ਹੈ।
ਅੱਛਾ ਜੀ, ਕਿਹੜੇ ਘੋੜੇ ਤੋਂ ਗੱਭਣਾ ਜੀ ਹੁਣੇ? ਕਿਹੜੇ ਘੋੜੇ ਤੋਂ ਗੱਭਣਾ ਜੀ?
ਹਾਂਜੀ, ਹੁਣ ਸਮੁੰਦਰ ਤੋਂ ਜੀ।
ਸਮੁੰਦਰ ਤੋਂ ਜੀ।
ਹਾਂਜੀ
ਸਮੁੰਦਰ ਦਾ ਨਾਮ ਹੀ ਬਹੁਤ ਵੱਡਾ ਜੀ।
ਹਾਂਜੀ।
ਅਗਲੀ ਘੋੜੀ ਦਿਖਾਓ ਜੀ,
ਇਹ ਅਰਜਨ ਰਾਲੀ ਵਾਲੇ ਦੀ ਹੈ ਜੀ,
ਅੱਗੇ ਲੰਘ ਜਾਓ। ਇਹ ਕਿਹੜੇ ਘੋੜੇ ਦੀ ਬੱਚੀ ਹੈ ਜੀ?
ਅਰਜਨ ਰਾਲੀ ਵਾਲੇ ਦੀ ਜੀ।
ਅਰਜਨ ਲੋੜੀ ਵਾਲੇ ਦੀ ਜੀ।
ਹਾਂਜੀ ਹਾਂਜੀ।
ਤੇ ਇਹ ਵੀ ਸੇਲ ਲਈ ਅਵੇਲੇਬਲ ਹੈ ਜੀ? ਓਕੇ, ਇਹਦੀ ਹਾਈਟ ਵਗੈਰਾ ਦੱਸਿਓ ਜੀ ਕਿੰਨੀ ਹੈ?
ਬਾਹਠ ਬਈ ਜੀ,
ਬਾਹਠ ਇੰਚ ਜੀ। ਤੇ ਗੱਭਣਾ ਜਾਂ ਖਾਲੀ ਹੈ ਜੀ?
ਗੱਬਣ ਆ ਜੀ, ਬਾ ਸਮੁੰਦਰ ਤੋਂ ਹੈ ਵੀ।
ਕਿਹੜੇ ਘੋੜੇ ਤੋਂ ਜੀ? ਸਮੁੰਦਰ ਤੋਂ ਹੀ ਨੇ ਜੀ।
ਹਾਂਜੀ।
ਵੈਰੀ ਗੁੱਡ ਜੀ, ਤੁਹਾਡੀ ਚੁਆਇਸ ਬਹੁਤ ਸੋਹਣੀ ਹੈ ਜੀ ਘੋੜੇ ਦੇ ਵਿੱਚ। ਇਹ ਅਗਲੀ ਘੋੜੀ ਦੇਖੋ ਜੀ, ਕਿਹੜੀ ਨਸਲ ਦੀ ਆ ਗਈ ਜੀ, ਇਹ ਕਿਹੜੀ ਰੰਗ ਆ ਗਿਆ ਇਹਦਾ ਜੀ?
ਇਹ ਨੁਕਰੀ ਹੈ ਜੀ, ਰੋਈ ਚੱਕ ਵਾਲੇ ਘੋੜੇ ਦੀ ਹੈ ਜੀ।
ਰੋਹੀ ਚੱਕ ਵਾਲੇ ਦੀ ਜੀ। ਇਹ ਵੀ ਗੱਭਣਾ ਜੀ?
ਹਾਂਜੀ ਹਾਂਜੀ।
ਇਹ ਕਿਸ ਤੋਂ ਗੱਭਣਾ ਜੀ?
ਇਹ ਪ੍ਰਤਾਪ ਤੋਂ ਜੀ, ਲੱਕੜ ਵਾਲੇ ਤੋਂ।
ਪ੍ਰਤਾਪ ਤੋਂ ਜੀ, ਅਕਰਾਰ ਤੋਂ ਜੀ। ਪ੍ਰਤਾਪ ਕਿਹੜੀ ਲਾਈਨ ਦਾ ਘੋੜਾ ਜੀ?
ਪ੍ਰਤਾਪ ਸਮੁੰਦਰ ਦਾ ਬੱਚਾ ਜੀ।
ਸਮੁੰਦਰ ਦੇ ਵਿੱਚ ਹੈ। ਯਾਨੀ ਕਿ ਇਹ ਤਿੰਨੋਂ ਘੋੜੀਆਂ ਤੁਹਾਡੀਆਂ ਸਮੁੰਦਰ ਵਾਲੀ, ਸਮੁੰਦਰ ਤੋਂ ਜਾਂ ਸਮੁੰਦਰ ਦੇ ਬੱਚਿਆਂ ਤੋਂ ਗੱਭਣ ਨੇ?
ਹਾਂਜੀ, ਉਹ ਸਮੁੰਦਰ ਬਾਹ ਵਾਲੇ ਤੋਂ ਗੱਭਣ ਆਈ ਉਹ।
ਠੀਕ ਹੈ ਜੀ। ਅੱਛਾ, ਇਹ ਬਾਂਹ ਵਾਲੇ ਤੋਂ ਗੱਭਣ ਹੈ ਜੀ।
ਹਾਂਜੀ,
ਓਕੇ ਜੀ।
ਮਾੜਾ ਦੱਸਿਆ ਸਮੁੰਦਰ ਬਾਂਹ ਵਾਲਾ ਦੋ ਆ ਨਾ ਸਮੁੰਦਰ।
ਹਾਂਜੀ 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 ਹਾਂਜੀ। ਅਹ ਠੀਕ ਹੈ ਵੀਰ ਜੀ, ਤੁਸੀਂ ਅਹ ਤੁਹਾਨੂੰ ਮੰਡੀ ਆਏ ਨੂੰ ਕਿੰਨੇ ਦਿਨ ਹੋ ਗਏ ਜੀ?
ਦੋ ਦਿਨ ਹੋ ਗਏ ਜੀ।
ਦੋ ਦਿਨ। ਤੁਸੀਂ ਦਸ ਤਰੀਕ ਨੂੰ ਆ ਗਏ ਸੀ ਜੀ।
ਹਾਂਜੀ
ਹਾਂਜੀ,
ਰਾਤ ਮੌਸਮ ਕਾਫੀ ਖਰਾਬ ਰਿਹਾ ਨਾ।
ਹਾਂਜੀ, ਬਹੁਤ।
ਅੱਛਾ ਜੀ, ਅਹ ਵੀਰ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡਾ ਸਮਾਂ ਦੇਣ ਦੇ ਲਈ।
ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ
ਹਾਂਜੀ।
thank you ਜੀ ਵੈਰੀ ਮੱਚ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰ ਜੀ ਤੁਹਾਡਾ ਜੀ?
ਜਸ਼ਨਦੀਪ ਸਿੰਘ ਜੀ।
ਦੁਬਾਰਾ ਬੋਲਿਓ ਜੀ।
ਜਸ਼ਨਦੀਪ ਸਿੰਘ ਜੀ, ਪਿੰਡ ਮਿੱਠੜੀ ਜੀ।
ਜਸ਼ਨਦੀਪ ਸਿੰਘ ਜੀ। ਕਿਹੜੀ ਜਗ੍ਹਾ ਤੋਂ ਆਏ ਵੀਰ ਜੀ? ਪਿੰਡ ਮਿਜੜੀ ਜੀ।
ਮਿੱਠੜੀ ਜੀ।
ਓਕੇ ਵੀਰ ਜੀ, ਅਹ ਕਿੰਨੇ ਜਾਨਵਰ ਲੈ ਕੇ ਆਏ ਜੀ ਆਪਾਂ?
ਹਾਂਜੀ, ਫਾਦਰ ਕੋਲ ਜੀ। ਪੰਜ ਜੀ।
ਪੰਜ ਜੀ।
ਹਾਂਜੀ ਹਾਂਜੀ ਹਾਂਜੀ।
ਦਿਖਾਓਗੇ ਇਕੱਲੇ ਇਕੱਲੇ ਬਾਰੇ ਸਾਨੂੰ ਦੱਸੋ ਕਿਹੜੀ ਨਸਲ ਹੈ, ਕੀ ਰੰਗ ਹੈ ਤੇ ਕਿੰਨਾ ਚਿਰ ਦੀ ਗੱਭਣ ਹੈ ਜਾਂ ਖਾਲੀ ਹੈ ਜਾਂ ਕਿੱਦਾਂ, ਦੱਸੋ ਇਹਦੇ ਬਾਰੇ।
ਓਕੇ ਜੀ।
ਹਾਂਜੀ, ਇਹ ਪਹਿਲੀ ਘੋੜੀ ਬਾਰੇ ਦੱਸੋ ਜੀ।
ਹਾਂਜੀ, ਇਹ ਚਾਰ ਦੰਦ ਹੈ ਜੀ।
ਹਾਂਜੀ,
ਆਪੇ ਨੂਰੇ ਬਾਕਰਪੁਰ ਵਾਲੇ ਦੀ ਧੀ ਹੈ ਜੀ।
ਨੂਰੇ ਬਾਕਰਪੁਰ ਦੇ ਲੈਜੈਂਡ।
ਹਾਂਜੀ, ਤੇ ਹਾਈਟ।
ਤੇ ਬੜੇ ਅਫਸੋਸ ਦੀ ਗੱਲ ਹੈ ਕਿ ਪਿਛਲੇ ਦਿਨੀ ਨੂਰਾ ਘੋੜਾ ਪਾਲਕਾਂ ਨੂੰ ਹਮੇਸ਼ਾ ਲਈ ਛੱਡ ਕੇ ਚਲੇ ਗਿਆ ਜੀ, ਹਨਾ?
ਹਾਂਜੀ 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 ਹਾਂਜੀ
ਤੇ ਉਹਦੀ ਨਿਸ਼ਾਨੀ ਤੁਹਾਡੇ ਕੋਲ ਹੈ ਜੀ।
ਹਾਂਜੀ।
ਹਾਂਜੀ, ਤਰੇਹਠ ਇੰਚ ਜੀ, ਸਕੇਲ ਵਾਲੀ ਜੀ, ਕੋਈ ਵੀ ਆ ਕੇ ਮਿਲ ਸਕਦਾ ਜੀ ਆਪਾਂ ਨੂੰ।
ਹਾਈਟ ਤਰੇਹਠ ਇੰਚ ਹੈ ਜੀ, ਸਕੇਲ ਵਾਲੀ। ਹਾਂਜੀ ਹਾਂਜੀ।
ਓਕੇ ਜੀ, ਕਿੰਨਾ ਚਿਰ ਦੀ ਗੱਭਣ ਹੈ ਜੀ ਇਹ ਜਾਂ ਖਾਲੀ ਹੈ?
ਇਹ ਘੋੜਾ ਦਿੱਤਾ ਹੋਇਆ ਜੀ, ਅੱਜ ਸੋਲਾਂ ਦਿਨ ਹੋ ਗਏ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਅੱਗੇ ਆ ਜਾਓ ਵੀਰ ਜੀ, ਆਹ ਘੋੜੀ ਦੱਸੋ ਇਹਦੇ ਬਾਰੇ ਕਿੰਨੀ।
ਇਹ ਬਸ ਨੁਗਰੀ ਘੋੜੀ ਹੈ ਜੀ।
ਹਾਂਜੀ।
ਨੁਗਰੀ ਘੋੜੀ ਹੈ।
ਨੁਗਰੀ ਘੋੜੀ, ਹਾਂਜੀ।
ਹਾਂਜੀ, ਨੌਂ ਸਾਲ ਉਮਰ ਹੈ ਜੀ।
ਨੌਂ ਸਾਲ ਦੀ?
ਹਾਂਜੀ।
ਹਾਂਜੀ।
ਛੇ ਮਹੀਨੇ ਦੀ ਪ੍ਰੈਗਨੈਂਟ ਹੈ ਜੀ।
ਹਾਂਜੀ।
ਅਲੀ ਕਾਊਂਟਰ ਘੋੜੇ ਤੋਂ ਜੀ।
ਅਲੀ ਕਾਊਂਟਰ ਤੋਂ। ਆਪ ਕਿਹੜੇ ਘੋੜੇ ਦੇ ਬੱਚੇ ਹੈ ਜੀ?
ਨਹੀਂ, ਆਪ ਨਹੀਂ ਕਨਫਰਮ ਹੈ ਜੀ।
ਅਨਨੋਨ ਹੈ ਜੀ। ਇਹ ਤੁਸੀਂ ਆਪਣੇ ਇਹ ਕਿਤੋਂ ਲੈ ਕੇ ਪਾਲੀ ਹੈ ਜੀ ਆਪ?
ਹਾਂਜੀ ਹਾਂਜੀ।
ਅੱਛਾ ਜੀ, ਓਕੇ ਜੀ। ਅੱਗੇ ਆ ਜਾਓ ਜੀ।
ਇਹ ਬਸ਼ੇਰੀ ਹੈ ਜੀ।
ਇਹ ਕਿਹੜੇ ਘੋੜੇ ਦੇ ਬੱਚੇ ਹੈ ਜੀ?
ਇਹ ਵੀ ਨੁਗਰੇ ਦੀ ਹੈ ਜੀ।
ਨੂਰੇ ਦੀ ਜੀ?
ਨੁਗਰੇ ਦੀ, ਨੁਗਰੇ ਘੋੜੇ ਦੀ ਜੀ।
ਨੂਰੇ ਬਾਕਰਪੁਰ ਦੇ, ਹਾਂਜੀ।
ਹਾਂ।
ਤੇ ਰੰਗ ਇਹਦਾ ਕਿਹੜਾ ਆ ਗਿਆ ਜੀ?
ਤੇ ਲੀਲਾ ਜੀ।
ਨੀਲਾ ਚੰਬਾ ਜੀ। ਅੱਛਾ ਜੀ, ਇਹ ਗੱਭਣਾ ਜਾਂ ਖਾਲੀ ਕੁੜੀ ਜੀ?
ਇਹ ਦੋ ਦੰਦ ਬਸ਼ੇਰੀ ਹੈ ਜੀ।
ਹਲੇ ਬਸ਼ੇਰੀ ਹੈ ਜੀ। ਠੀਕ ਹੈ ਜੀ। ਇਹਦੀ ਹਾਈਟ ਕਿੰਨੀ ਹੋ ਗਈ ਜੀ?
ਹਾਈਟ ਸੱਠ ਇੰਚ ਹੈ ਜੀ।
ਸੱਠ ਇੰਚ ਜੀ। ਓਕੇ ਜੀ। ਅੱਗੇ ਆ ਨੀਲੀ ਘੋੜੀ ਜੀ, ਇਹਦੇ ਬਾਰੇ ਵੀ ਦੱਸਿਓ।
ਇਹ ਚਾਰ ਸਾਲ ਦੀ ਹੋ ਗਈ ਜੀ।
ਚਾਰ ਸਾਲ ਦੀ ਜੀ?
ਹਾਂਜੀ।
ਹਾਂਜੀ।
ਬਸ਼ੇਰੀ ਹੈ ਤੱਕ।
ਅੱਛਾ, ਬਸ਼ੇਰੀ ਵਾਲੇ ਆਪਾਂ ਨੇ ਗੱਭਣ ਨਹੀਂ ਕਰਾਈ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਈਟ ਸੱਠ ਇੰਚ ਹੈ ਜੀ।
ਸੱਠ ਇੰਚ ਹਾਈਟ ਜੀ।
ਹਾਂਜੀ।
ਅੱਛਾ ਵੀਰ ਜੀ, ਜੇ ਅਹ, ਤੁਹਾਨੂੰ ਕੋਈ ਇਤਰਾਜ਼ ਨਹੀਂ ਹੈ ਤਾਂ ਆਪਾਂ ਇਹਨਾਂ ਦੀ ਕੀਮਤ ਬਾਰੇ ਦੱਸ ਸਕਦੇ ਹੋ, ਤੁਸੀਂ ਕੀ ਡਿਮਾਂਡ ਕਰਦੇ ਹੋ ਜੀ?
ਨਹੀਂ, ਉਹ ਫੋਨ ਤੇ ਜੀ।
ਉਹ ਫੋਨ ਤੇ ਜੀ।
ਹਾਂਜੀ।
ਠੀਕ ਹੈ, ਥੋੜਾ ਪਿੱਛੇ ਹੋ ਜਾਓ ਵੀਰ ਜੀ।
ਇੱਕ ਬਸ਼ੇਰੀ ਹੈ ਜੀ।
ਹਾਂਜੀ, ਚਲੋ ਵੀਰ ਜੀ। ਹਾਂਜੀ ਹਾਂਜੀ, ਬਸ਼ੇਰੀ ਕੋ ਚਲੋ ਜੀ। ਹਾਂਜੀ ਵੀਰ ਜੀ, ਇਸ ਬਸ਼ੇਰੀ ਬਾਰੇ ਦੱਸੋ ਜੀ।
ਇਹ ਬਸ਼ੇਰੀ ਹੈ ਜੀ, ਅੱਠ ਮਹੀਨੇ ਦੀ ਜੀ।
ਅੱਠ ਮਹੀਨੇ ਦੀ ਜੀ। ਕਿਹੜੇ ਘੋੜੇ ਦੀ ਹੈ ਜੀ ਇਹ?
ਇਹ ਆਪਣੇ ਪਥਰਾਲੇ ਪਿੰਡ ਘੋੜਾ ਜੀ।
ਅੱਛਾ ਜੀ।
ਹਾਂਜੀ।
ਉਹਦੇ ਬੱਚੇ ਹੈ ਜੀ।
ਅਰਜਨ ਰੌਲੀ ਵਾਲੇ ਦਾ ਪੁੱਤ ਹੈ ਜੀ।
ਅੱਛਾ ਜੀ, ਅਰ- ਇਹ ਅਰਜਨ ਅਰਜਨ ਰੌਲੀ ਵਾਲੀ ਲਾਈਨ ਦੀ ਬਸ਼ੇਰੀ ਹੈ ਜੀ।
ਹਾਂਜੀ ਹਾਂਜੀ। ਇਹਦੀ ਮਾਂ ਆਪਣੇ ਘਰੇ ਹੈ ਜੀ।
ਇਹ ਅੱਠ ਮਹੀਨੇ ਦੀ ਹੈ ਜੀ ਇਹ?
ਹਾਂਜੀ।
ਅੱਠ ਮਹੀਨੇ ਦੀ ਬਸ਼ੇਰੀ ਹੈ ਜੀ?
ਅੱਠ ਮਹੀਨੇ ਦੀ ਇਹਦੀ ਮਾਂ ਆਪਣੇ ਘਰੇ ਹੈ ਜੀ।
ਅੱਛਾ ਜੀ।
ਮਾਂ ਅਲੀ ਦੀ ਹੈ ਜੀ ਇਹਦੀ।
ਠੀਕ ਹੈ ਜੀ।
ਘਰ ਦਾ ਜੰਮ ਵਾਲਾ ਜੀ। ਅੱਠ ਮਹੀਨੇ ਉਮਰ ਹੈ ਜੀ ਇਹਦੀ।
ਓਕੇ ਜੀ, ਇਹ ਵੀ ਸੇਲ ਲਈ ਅਵੇਲੇਬਲ ਹੈ ਜੀ?
ਹਾਂਜੀ ਹਾਂਜੀ, ਸਾਰੇ ਪੰਜੇ ਜਾਨਵਰ ਸੇਲ ਦੇ।
ਅੱਛਾ ਵੀਰ ਜੀ, ਤੁਸੀਂ ਆਪਣਾ ਫੋਨ ਨੰਬਰ ਬੋਲ ਦਿਓ, ਜੇਕਰ ਕੋਈ ਵੀਰ ਵੀਡੀਓ ਦੇ ਜ਼ਰੀਏ ਤੁਹਾਡੇ ਤੱਕ ਪਹੁੰਚ ਕਰਨਾ ਚਾਹੇ।
ਹਾਂਜੀ ਹਾਂਜੀ।
ਆਪਣਾ ਨਾਮ ਦੱਸ ਦਿਓ ਇੱਕ ਵਾਰੀ, ਪਿੰਡ ਦੱਸ ਦਿਓ ਤੇ ਫੋਨ ਨੰਬਰ ਦੁਬਾਰਾ ਦੱਸ ਦਿਓ।
ਜਸ਼ਨਦੀਪ ਸਿੰਘ ਜੀ, ਪਿੰਡ ਮਿਸੜੀ ਜੀ, ਬਾਦਲ ਦੇ ਨੇੜੇ ਜੀ, ਨਜ਼ਦੀਕ।
ਹਾਂਜੀ। ਹਾਂਜੀ।
ਤੇ ਮੋਬਾਈਲ ਨੰਬਰ ਚੁਰਾਸੀ ਦੋ ਸੌ ਅਠੱਤਰ ਛਿਆਨਵੇਂ ਛੇ ਸੌ ਛਿਆਨਵੇਂ, eight four two seven eight nine double six nine six.
ਹਾਂਜੀ। ਦੁਬਾਰਾ ਬੋਲ ਦਿਓ ਜੀ ਫੋਨ ਨੰਬਰ। ਬਹੁਤ ਬਹੁਤ ਧੰਨਵਾਦ ਵੀਰ ਜੀ।
Okay.
Thank you very much.
ਸੋ ਇਹ ਸੀ ਅੱਜ ਦੀ ਵੀਡੀਓ ਜੀ। ਉਮੀਦ ਕਰਦਾ ਕਿ ਆਪ ਜੀ ਨੂੰ ਪਸੰਦ ਆਈ ਹੋਵੇਗੀ। ਤੇ ਜਿਹੜੇ ਨਵੇਂ ਨੇ ਸਾਡੇ ਦੋਸਤ ਚੈਨਲ ਨੂੰ ਵੇਖਣ ਵਾਲੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਸੋਹਣੇ ਕਮੈਂਟ ਕਰਿਓ ਤਾਂ ਜੋ ਸਾਨੂੰ ਵੀ ਹੌਸਲਾ ਮਿਲੇ ਤੇ ਅੱਗੇ ਤੋਂ ਅਸੀਂ ਵਧੀਆ ਵੀਡੀਓ ਬਣਾ ਕੇ ਆਪ ਜੀ ਨੂੰ ਪੇਸ਼ ਕਰ ਸਕੀਏ ਜੀ। ਬਹੁਤ ਬਹੁਤ ਧੰਨਵਾਦ।
ਵੀਡੀਓ ਦੇ ਅੰਤ ਵਿੱਚ ਇੱਕ ਵਾਰੀ ਫਿਰ ਤੋਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਕਿ ਆਪ ਜੀ ਨੂੰ ਵੀਡੀਓ ਪਸੰਦ ਆਏਗੀ ਤੇ ਆਪ ਅੱਗੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਬਹੁਤ ਬਹੁਤ ਧੰਨਵਾਦ ਜੀ।